ਖੁਸ਼ਦੀਪ ਕੌਰ ਖੁਸ਼ ਆਪਣੀ ਬੀ ਏ ਦੀ ਪੜ੍ਹਾਈ ਪੂਰੀ ਕਰ ਚੁੱਕੀ ਸੀ ਤੇ ਹੁਣ ਸਟੈਨੋਗ੍ਰਾਫੀ ਦਾ ਕੋਰਸ ਕਰ ਰਹੀ ਸੀ। ਉਸ ਦੇ ਜਵਾਨ ਹੋਣ ਕਰਕੇ ਉਸ ਦੇ ਰਿਸ਼ਤੇ ਦੀ ਗੱਲ ਹੁਣ ਅਕਸਰ ਹੀ ਘਰ ਵਿੱਚ ਚੱਲਦੀ ਰਹਿੰਦੀ ਸੀ। ਦੋ ਤਿੰਨ ਦਿਨਾਂ ਤੋਂ ਘਰ ਵਿੱਚ ਇੱਕ ਰਿਸ਼ਤੇ ਦੀ ਗੱਲ ਚੱਲ ਰਹੀ ਸੀ। ਖੁਸ਼ ਦੀ ਮੰਮੀ ਦਲਜੀਤ ਕੌਰ ਨੇ ਖੁਸ਼ ਨਾਲ ਰਾਤ ਨੂੰ ਗੱਲ ਸਾਂਝੀ ਕਰਦਿਆਂ ਕਿਹਾ ਕਿ ਸਵੇਰੇ ਕੁਲਤਾਰ ਭਾਅ ਜੀ, ਖੁਸ਼ ਦੇ ਚਾਚਾ ਗੁਰਮੇਜ ਸਿੰਘ ਦਾ ਸਾਲਾ ਹੋਰੀਂ ਘਰ ਆ ਰਹੇ ਨੇ। ਖੁਸ਼ ਦੇ ਰਿਸ਼ਤੇ ਦੀ ਦੱਸ ਪਾ ਰਹੇ ਨੇ, ਇਸ ਲਈ ਗੱਲਬਾਤ ਕਰਨੀ ਏ। ਖੁਸ਼ ਇੱਕ ਪਲ ਲਈ ਸ਼ਰਮਾ ਗਈ ਤੇ ਉੱਠ ਕੇ ਚਲੀ ਗਈ। ਖੁਸ਼ ਨੇ ਸਵੇਰੇ ਉੱਠ ਕੇ ਘਰ ਦੀ ਸਫ਼ਾਈ ਕੀਤੀ ਤੇ ਮੰਮੀ ਦੀ ਰੋਟੀ ਪਾਣੀ ਬਣਾਉਣ ਵਿੱਚ ਮਦਦ ਕੀਤੀ। ਖੁਸ਼ ਦੇ ਚਾਚਾ ਗੁਰਮੇਜ ਤੇ ਚਾਚੀ ਸੁਖਬੀਰ ਕੌਰ ਵੀ ਗਏ ਤੇ ਦੁਪਹਿਰ ਤੱਕ ਕੁਲਤਾਰ ਤੇ ਉਸਦੀ ਘਰਵਾਲੀ ਸੁਰਿੰਦਰ ਕੌਰ ਆ ਗਏ। ਚਾਹ ਪਾਣੀ ਪੀਤਾ ਤੇ ਫਿਰ ਮੁੰਡੇ ਤੇ ਉਸਦੇ ਪਰਿਵਾਰ ਬਾਰੇ ਗੱਲਬਾਤ ਕੀਤੀ। ਖੁਸ਼ ਕੁਲਤਾਰ ਅੰਕਲ ਨੂੰ ਭਾਵੇਂ ਜਾਣਦੀ ਸੀ, ਪਰ ਫਿਰ ਵੀ ਅੱਜ ਸਧਾਰਨ ਜਿਹਾ ਤਿਆਰ ਹੋ ਗਈ। ਕੁਲਤਾਰ ਨੇ ਦੱਸਿਆ ਕਿ ਮੁੰਡਾ ਬਹੁਤ ਸੋਹਣਾ, ਪੜ੍ਹਿਆ ਲਿਖਿਆ ਤੇ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਲੱਗਿਆ ਹੋਇਆ। ਮਾਂ ਹੈ ਨਹੀਂ ਮੁੰਡੇ ਦੀ ਤੇ ਇੱਕ ਭੈਣ ਵੱਡੀ ਵਿਆਹੀ ਹੋਈ ਹੈ ਤੇ ਵੱਡਾ ਭਰਾ ਭਰਜਾਈ, ਪਿਓ ਪੁਲਿਸ ਵਿੱਚੋਂ ਰਿਟਾਇਰਡ ਹੈ। ਜਤਿੰਦਰ ਸਿੰਘ ਨੂੰ ਕੁਲਤਾਰ ਦੇ ਦੱਸਣ ਅਨੁਸਾਰ ਪਰਿਵਾਰ ਵਧੀਆ ਲੱਗਿਆ, ਪਰ ਫੇਰ ਵੀ ਪਰਿਵਾਰ ਨਾਲ ਸਲਾਹ ਕਰਕੇ ਮੁੰਡੇ ਨੂੰ ਵੇਖਣ ਬਾਰੇ ਦਿਨ ਵਾਰ ਦੱਸਣ ਦੀ ਗੱਲ ਆਖੀ। ਦਲਜੀਤ ਤੇ ਸੁਖਬੀਰ ਨੇ ਰੋਟੀ ਤਿਆਰ ਕਰ ਲਈ ਸੀ। ਸਭ ਨੇ ਰੋਟੀ ਖਾਧੀ ਤੇ ਸ਼ਾਮ ਤੱਕ ਕੁਲਤਾਰ ਨੇ ਵੀ ਵਾਪਸ ਜਾਣ ਦੀ ਆਗਿਆ ਮੰਗੀ। ਕੁਲਤਾਰ ਹੋਣਾਂ ਦੇ ਜਾਣ ਤੋਂ ਬਾਅਦ ਜਤਿੰਦਰ ਤੇ ਦਲਜੀਤ ਨੇ ਆਪਣੇ ਛੋਟੇ ਭਰਾ ਭਰਜਾਈ ਨਾਲ ਇਸ ਰਿਸ਼ਤੇ ਬਾਰੇ ਵਿਚਾਰ ਕੀਤੀ। ਖੁਸ਼ਦੀਪ ਇੱਕ ਪਾਸੇ ਖਲੋ ਕੇ ਸਭ ਕੁਝ ਸੁਣਦੀ ਰਹੀ। ਦੋ ਕੁ ਦਿਨਾਂ ਵਿੱਚ ਪਰਿਵਾਰ ਤੇ ਕੁਝ ਕਰੀਬੀ ਰਿਸ਼ਤੇਦਾਰਾਂ ਨਾਲ ਸਲਾਹ ਵਿਚਾਰ ਕਰਨ ਤੋਂ ਬਾਅਦ ਖੁਸ਼ਦੀਪ ਦੇ ਮਾਂ ਪਿਓ ਨੇ ਕੁਲਤਾਰ ਰਾਹੀਂ ਮੁੰਡੇ ਨੂੰ ਵੇਖਣ ਲਈ ਐਤਵਾਰ ਦਾ ਦਿਨ ਮਿੱਥਿਆ। ਖੁਸ਼ਦੀਪ ਦੇ ਮਨ ਅੰਦਰ ਬਹੁਤ ਖੁਸ਼ੀ ਸੀ। ਐਤਵਾਰ ਨੂੰ ਖੁਸ਼ ਦਾ ਪਰਿਵਾਰ ਤਿਆਰ ਹੋ ਕੇ ਕੁਲਤਾਰ ਹੋਰਾਂ ਨਾਲ ਲੈ ਕੇ ਮੁੰਡੇ ਮਨਿੰਦਰ ਸਿੰਘ ਦੇ ਘਰ ਪਹੁੰਚੇ। ਪਰਿਵਾਰ ਬਾਰੇ ਵਿਸਤਾਰ ਵਿੱਚ ਗੱਲ ਕੀਤੀ। ਮੁੰਡਾ ਬਹੁਤ ਸੋਹਣਾ ਸੀ ਤੇ ਘਰ ਪਰਿਵਾਰ ਵੀ ਠੀਕ ਸੀ। ਵੱਡਾ ਭਰਾ ਭੁਪਿੰਦਰ ਕਿਸੇ ਸ਼ੋਅ-ਰੂਮ ਵਿੱਚ ਨੌਕਰੀ ਕਰਦਾ ਸੀ ਤੇ ਭਾਬੀ ਪ੍ਰਭਜੋਤ ਘਰੇਲੂ ਔਰਤ। ਮੁੰਡੇ ਦੇ ਪਿਓ ਨੇ ਕਿਸੇ ਗੱਲ ਦੀ ਕਮੀ ਨਾ ਹੋਣ ਦੀ ਗੱਲ ਆਖੀ। ਸਾਰਾ ਕੁਝ ਵੇਖਣ ਜਾਣਨ ਤੋਂ ਬਾਅਦ ਕੁਲਤਾਰ ਜਤਿੰਦਰ ਸਿੰਘ ਹੋਰਾਂ ਨੂੰ ਇੱਕ ਪਾਸੇ ਲਿਜਾ ਕੇ ਪੁੱਛਣ ਲੱਗਾ, ਕੁਲਤਾਰ: ਕਿੱਦਾਂ ਫਿਰ ਭਾਅ ਜੀ, ਕੀ ਵਿਚਾਰ ਏ ਤੁਹਾਡਾ ਇਸ ਰਿਸ਼ਤੇ ਵਾਸਤੇ? ਜਤਿੰਦਰ: ਭਾਅ ਜੀ ਠੀਕ ਐ, ਜਿਵੇਂ ਤੁਸੀਂ ਦੱਸਿਆ ਸਭ ਕੁਝ ਸਹੀ ਐ। ਗੁਰਮੇਜ: ਫਿਰ ਕਰੀਏ ਹਾਂ ਵੀਰ ਜੀ?
ਧਰੀਏ ਰੁਪਈਆ ਮੁੰਡੇ ਦੇ ਹੱਥ 'ਤੇ। ਜਤਿੰਦਰ: ਹਾਂ ਜੀ, ਜਿਵੇਂ ਤੁਸੀਂ ਠੀਕ ਸਮਝੋ। ਸੁਖਬੀਰ: ਭਾਅ ਜੀ, ਕਮੀ ਤਾਂ ਕੋਈ ਨਹੀਂ, ਪਰ ਫੇਰ ਵੀ ਮੈਨੂੰ ਲੱਗਦਾ ਕਿ ਆਪਾਂ ਨੂੰ ਖੁਸ਼ਦੀਪ ਨੂੰ ਇਸ ਰਿਸ਼ਤੇ ਬਾਰੇ ਪੁੱਛ ਲੈਣਾ ਚਾਹੀਦਾ ਏ। ਜਤਿੰਦਰ: ਹਾਂ ਗੁਰਮੇਜ, ਖੁਸ਼ ਨੂੰ ਵੀ ਪੁੱਛ ਲਈਏ, ਉਵੇਂ ਮੁੰਡਾ ਸਾਨੂੰ ਪਸੰਦ ਏ। ਦਲਜੀਤ: ਲੈ ਖੁਸ਼ਦੀਪ ਨੇ ਕਿਹੜਾ ਨਾਂਹ ਕਰਨੀ ਹੈ, ਜੋ ਉਹਦੀ ਮਾਂ ਨੇ ਪਸੰਦ ਕੀਤਾ ਉਹਨੂੰ ਵੀ ਪਸੰਦ, ਨਾਲੇ ਗੁਰਮੇਜ ਤੁਸੀਂ ਮਾੜਾ ਥੋੜ੍ਹੀ ਸੋਚੋਗੇ ਉਹਦੇ ਲਈ, ਖੁਸ਼ਦੀਪ ਤੁਹਾਡੀ ਵੀ ਤਾਂ ਧੀ ਹੈ, ਤੁਸੀਂ ਤਾਂ ਕਰ ਦਿਓ। ਗੁਰਮੇਜ: ਭਾਬੀ ਜੀ, ਸੁਖਬੀਰ ਠੀਕ ਕਹਿ ਰਹੀ ਹੈ, ਖੁਸ਼ ਦੀ ਰਾਏ ਜਾਣਨ ਤੋਂ ਬਾਅਦ ਹਾਂ ਕਰਾਂਗੇ, ਮੁੰਡਾ ਕਿਹੜਾ ਭੱਜਿਆ ਚੱਲਿਆ ਕਿਤੇ, ਇੱਕ ਦੋ ਦਿਨਾਂ 'ਚ ਦੱਸ ਦਿਆਂਗੇ। ਕੁਲਤਾਰ: ਠੀਕ ਹੈ ਭਾਅ ਜੀ, ਤੁਸੀਂ ਪੁੱਛ ਕੇ ਸਲਾਹ ਕਰਕੇ ਦੱਸ ਦੇਣਾ। ਕੁਲਤਾਰ ਨੇ ਮੁੰਡੇ ਵਾਲਿਆਂ ਨੂੰ ਇੱਕ ਦੋ ਦਿਨ ਵਿੱਚ ਇਸ ਰਿਸ਼ਤੇ ਬਾਰੇ ਦੱਸਣ ਦਾ ਆਖ ਕੇ ਵਾਪਸੀ ਆਗਿਆ ਮੰਗੀ। ਘਰ ਬੈਠੇ ਖੁਸ਼ਦੀਪ ਇਸ ਰਿਸ਼ਤੇ ਬਾਰੇ ਜਾਣਨ ਦੇ ਨਾਲ-ਨਾਲ ਮਾਂ-ਪਿਓ ਦੀ ਉਡੀਕ ਬੜੀ ਬੇਸਬਰੀ ਨਾਲ ਕਰ ਰਹੀ ਸੀ। ਦਲਜੀਤ ਨੇ ਰਸੋਈ ਵਿੱਚ ਚਾਹ ਬਣਾ ਕੇ ਖੁਸ਼ਦੀਪ ਨੂੰ ਹੌਲੀ ਜਿਹੀ ਦੱਸਿਆ, ਪੁੱਤ ਮੁੰਡਾ ਤਾਂ ਬੜਾ ਹੀ ਸੋਹਣਾ ਏ, ਸਾਡੀ ਤੇ ਹਾਂ ਹੀ ਹੈ, ਬੱਸ ਆਹ ਤੇਰੀ ਚਾਚੀ ਕਹਿੰਦੀ ਅਖੇ ਖੁਸ਼ ਤੋਂ ਪੁੱਛ ਕੇ ਹਾਂ ਕਰਨੀ ਹੈ। ਆਪ ਕੱਪੜੇ ਬਦਲਣ ਲਈ ਕਮਰੇ ਵਿੱਚ ਚਲੀ ਗਈ। ਦਲਜੀਤ ਦੇ ਮੂੰਹੋਂ ਇੰਨੀ ਗੱਲ ਸੁਣ ਕੇ ਖੁਸ਼ਦੀਪ ਦੇ ਚਿਹਰੇ 'ਤੇ ਅਲੱਗ ਜਿਹੀ ਚਮਕ ਆ ਗਈ। ਉਹ ਜਲਦੀ ਜਲਦੀ ਸਭ ਕੁਝ ਜਾਣਨਾ ਚਾਹ ਰਹੀ ਸੀ। ਅਗਲੇ ਦਿਨ ਗੁਰਮੇਜ ਤੇ ਸੁਖਬੀਰ ਆਪਣੇ ਬੇਟੇ ਸਮਿੰਦਰ ਸੈਰੀ ਨੂੰ ਨਾਲ ਲੈ ਕੇ ਇਸ ਰਿਸ਼ਤੇ ਬਾਰੇ ਸਲਾਹ ਕਰਨ ਲਈ ਆਏ। ਖੁਸ਼ਦੀਪ ਨੂੰ ਵੀ ਬੁਲਾਇਆ ਗਿਆ। ਸੁਖਬੀਰ: ਕਿਵੇਂ ਭੈਣ ਜੀ, ਕਰ ਲਈ ਸਲਾਹ? ਕੀ ਕਹਿੰਦੀ ਖੁਸ਼ਦੀਪ ਇਸ ਰਿਸ਼ਤੇ ਲਈ? ਦਲਜੀਤ ਨੇ: ਲੈ ਸੁਖਬੀਰ, ਮੈਂ ਤਾਂ ਪਹਿਲਾਂ ਹੀ ਕਿਹਾ ਸੀ, ਜੋ ਖੁਸ਼ ਦੀ ਮਾਂ ਦੀ ਸਲਾਹ ਉਹ ਮੇਰੀ ਧੀ ਦੀ। ਇਹਨੇ ਤੇ ਰਾਤੀਂ ਕਹਿ ਦਿੱਤਾ ਸੀ। ਮੰਮੀ, ਜਿਵੇਂ ਤੁਸੀਂ ਕਹਿੰਦੇ ਹੋ ਠੀਕ ਹੈ, ਮੈਂ ਕੀ ਕਹਿਣਾ, ਸਾਨੂੰ ਸਭ ਨੂੰ ਇਹ ਰਿਸ਼ਤਾ ਪਸੰਦ ਆ। ਖੁਸ਼ਦੀਪ ਹੁਣ ਕੀ ਬੋਲਦੀ, ਮਾਂ ਨੇ ਤਾਂ ਕਰ ਦਿੱਤੀ ਸੀ ਤੇ ਦੂਜਾ ਖੁਸ਼ ਨੂੰ ਆਪਣੀ ਮਾਂ ਖਿਲਾਫ਼ ਜਾਣ ਦੀ ਲੋੜ ਵੀ ਕੀ ਸੀ, ਇਸ ਲਈ ਕਹਿਣ ਲੱਗੀ, ਤੁਹਾਡੇ ਵੱਡਿਆਂ ਦੇ ਸਾਹਮਣੇ ਮੈਂ ਕੀ ਕਹਿਣਾ, ਤੁਸੀਂ ਜੋ ਵੀ ਕਰੋਗੇ ਮੇਰੀ ਬਿਹਤਰ ਲਈ ਹੀ ਕਰੋਗੇ, ਮੰਮੀ ਪਾਪਾ ਜੋ ਵੀ ਕਰਨਗੇ ਠੀਕ ਹੀ ਕਰਨਗੇ, ਤੇ ਨਾਲੇ ਚਾਚੀ ਜੀ ਮੈਂ ਤੁਹਾਡੀ ਵੀ ਧੀ ਹਾਂ, ਜੋ ਤੁਹਾਨੂੰ ਠੀਕ ਲੱਗੇ। ਕਹਿੰਦਿਆਂ ਕੁਰਸੀ 'ਤੇ ਬੈਠੀ ਚਾਚੀ ਨੂੰ ਜੱਫੀ ਪਾ ਲਈ ਤੇ ਭਾਵੁਕ ਹੋ ਗਈ। ਖੁਸ਼ਦੀਪ ਨੂੰ ਭਾਵੁਕ ਹੁੰਦੇ ਵੇਖ ਕੇ ਸ਼ੇਰ ਕਹਿਣ ਲੱਗੇ, "ਓਏ ਸ਼ੁਦੈਣੇ, ਤੂੰ ਫਿਕਰ ਨਾ ਕਰੀਂ ਤੇ ਰੋਵੀਂ ਤਾਂ ਬਿਲਕੁਲ ਵੀ ਨਾ, ਤੇਰਾ ਵਿਆਹ ਦੋ ਸਾਲ ਨਹੀਂ ਕਰਨਾ ਅਸੀਂ ਤਾਂ। ਨਾਲੇ ਇਹ ਨਾ ਸੋਚੀਂ ਕਿ ਮੇਰੇ ਕੋਲੋਂ ਖਹਿੜਾ ਛੁੱਟ ਜਾਊਗਾ ਤੇਰਾ, ਸਹੁਰੇ ਆ ਕੇ ਵੀ ਤੇਰੀ ਗੁੱਤ ਪੱਟ ਦਿਆ ਕਰਨੀ ਮੈਂ।" ਕਹਿ ਕੇ ਸ਼ੈਰੀ ਨੇ ਖੁਸ਼ ਨੂੰ ਜੱਫੀ ਪਾ ਲਈ ਤੇ ਆਪ ਵੀ ਭਾਵੁਕ ਹੋ ਗਿਆ ਤੇ ਚੋਰੀ ਜਿਹੀ ਅੱਖਾਂ ਸਾਫ਼ ਕਰ ਲਈਆਂ। ਰਾਤ ਨੂੰ ਖੁਸ਼ ਆਪਣੀ ਆਉਣ ਵਾਲੀ ਜ਼ਿੰਦਗੀ ਬਾਰੇ ਸੋਚਣ ਲੱਗੀ। ਉਹ ਬਹੁਤ ਖੁਸ਼ ਸੀ ਕਿ ਮੁੰਡਾ ਬਹੁਤ ਸੋਹਣਾ ਹੈ, ਪਰ ਇੱਕ ਖਿਆਲ ਉਸਦੇ ਮਨ ਅੰਦਰ ਸੀ ਕਿ ਬੇਸ਼ੱਕ ਉਹ ਪੜ੍ਹੀ ਲਿਖੀ ਹੈ, ਪਰ ਇੰਨੀ ਸੋਹਣੀ ਤਾਂ ਹੈ ਨਹੀਂ ਤੇ ਨਾ ਹੀ ਮੁੰਡੇ ਵਾਲੇ ਅਜੇ ਤੱਕ ਉਸ ਨੂੰ ਵੇਖਣ ਲਈ ਆਏ ਸਨ। ਇਸ ਗੱਲ ਨੇ ਖੁਸ਼ਦੀਪ ਨੂੰ ਸੋਚਾਂ ਵਿੱਚ ਜ਼ਰੂਰ ਪਾ ਦਿੱਤਾ। ਅਗਲਾ ਪਾਰਟ ਦੀ ਵੀਡੀਓ ਆਪਾਂ ਦੋ ਨੰਬਰ 'ਚ ਲੈ ਕੇ ਆਵਾਂਗੇ।